ਟਰੋਸਾਈਕਲ ਚੋਰ ਗਰੋਹ ਦੇ ਜਿਹੜੇ ਮੈਂਬਰਾਂ ਨੂੰ ਕੱਪ ਤੇ ਐਸ ਐਚਓ ਸਿਵਲ ਲੈਨ ਗੁਰਮੀਤ ਸਿੰਘ ਐਸ ਐਚ ਚੌਂਕੀ ਇੰਚਾਰਜ ਹੋ ਗਏ ਰਣਜੀਤ ਸਿੰਘ ਤੇ ਉਹਨਾਂ ਨੂੰ ਠੀਕ ਹੈ ਜੀ ਸਰ ਆਜੋ ਜੀ ਤਾੜੀਆਂ ਕੁੱਟੀਏ ਨੇ ਔਰ ਜਿਹੜੇ ਪ੍ਰੋਗਰਾਮ ਕੀ ਹੋਈ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਡੀਲਾ ਭਵਨ ਏਰੀਆ 'ਚ ਮੋਟਰਸਾਈਕਲ ਤੇ ਬਾਰਾਂ ਤਰੀ ਗਾਰਡਨ ਚ ਮੋਟਰਸਾਈਕਲ ਟੂ व्हीਲਰ ਚੋਰੀ ਹੁੰਦੀਆਂ ਮਾਰਦਾ ਤਾਂ ਹੋ ਰਹੀਆਂ ਸੀ ਜਿਸ ਸਬੰਧ ਚ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ ਸੀ ਮਨਜੋਗ ਐਸਐਸਪੀ ਸਾਹਿਬ ਤੇ ਮਨਜੋਗ ਐਸਪੀ ਸਿਟੀ ਸਾਹਿਬ ਜੀ ਦੀ ਦਸ਼ਾ ਨਿਰਦੇਸ਼ਾਂ ਹੇਠ ਐਸਐਚਓ ਸਿਵਲਾਈਨ ਗੁਰਮੀਤ ਸਿੰਘ ਤੇ ਸਪੈਸ਼ਲੀ ਇੰਚਾਰਜ ਮਾਡਲ ਟਾਊਨ ਐਸਸੀ ਰஞ்சிਤ ਸਿੰਘ ਉਹਨਾਂ ਦੀ ਟੀਮ ਨੇ ਉਹਨਾਂ ਦੀ ਟੀਮ ਨੇ ਇੱਕ ਮੋਟਰਸਾਈਕਲ ਪਹਿਲਾਂ ਸ਼ੱਕ ਦੇ ਆਧਾਰ ਤੇ ਮੁਖਬਰੀ ਦੇ ਆਧਾਰ ਤੇ ਮੋਟਰਸਾਈਕਲ ਦੋ ਚਾਲਕਾਂ ਨੂੰ ਰੋਕਿਆ ਜਿੰਨੋਂ ਪਸੋਂ ਇਹ ਇੱਕ ਚੋਰੀ ਦਾ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਇਆ ਉਸ ਤੋਂ ਬਾਅਦ ਅੱਗੇ ਫਰਦਰ ਪੁੱਛਗਿੱਛ ਤੇ ਤੇ ਜਦੋਂ ਇਹ 8 ਨ ਹੋਰ ਸਪਲੈਂਡਰ ਮੋਟਰਸਾਈਕਲ ਚੋਰੀ ਦੇ ਬਰਾਮਦ ਹੋਏ ਨੇ ਕੁੱਲ 9 ਚੋਰੀ ਦੇ ਮੋਟਰਸਾਈਕਲ ਜੋ ਇਹਨਾਂ ਨੇ ਰਜਿੰਦਰਾ ਹਸਪੀਟਲ ਤੇ ਅਲੀਲਾ ਭਵਨ ਦੇਰੀਚੋਂ ਚੋਰੀ ਕੀਤੇ ਸੀ ਇਹਨਾਂ ਦਾ ਪੁਰਾਣਾ ਕ੍ਰਿਮਿਨਲ ਰਿਕਾਰਡ ਵੀ ਹੈ ਇੱਕ ਦੋਸ਼ੀ ਦੇ ਖਿਲਾਫ ਇਹ ਦੋ ਦੋਸ਼ੀ ਨੇ ਇੱਕ ਵਿਕਾਸ ਕੁਮਾਰ ਇੱਕ ਦੋਸ਼ੀ ਛਲੇਲੇ ਦਾ ਰਹਿਣ ਵਾਲਾ ਤੇ ਇੱਕ ਦੂਸਰਾ ਦੋਸ਼ੀ ਇਹ ਜਿਹੜਾ ਦੂਸਰਾ ਤੋਂ ਤੋਂ ਧਮਮਾਜਰੇ ਦਾ ਜਿਹੜਾ ਰਹਿਣ ਵਾਲਾ ਇਹਨਾਂ ਦੋਹਾਂ ਦੇ ਖਿਲਾਫ ਇੱਕ ਲੜਕੇ ਦੇ ਖਿਲਾਫ ਪਹਿਲਾਂ ਦੋ ਮੁਕੱਦਮੇ ਦਰਜ ਨੇ ਇੱਕ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਆਲਰੇਡੀ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਜਿਸ ਸੰਬੰਧ ਚ ਹੁਣ ਅੱਗੇ ਇਹਨਾਂ ਦਾ ਰਿਮਾਂਡ ਲਿਆ ਗਿਆ ਤੇ ਪੁਲਿਸ ਰਿਮਾਂਡ ਦੌਰਾਨ ਨੇ ਪੁੱਛਗਿੱਛ ਹੁਣ ਹੋਰ ਅੱਗੇ ਫਰਦਰ ਹੋਰ ਅਹਿਮ ਇਕਸ਼ਾਫ ਤੇ ਹੋਰ ਅਹਿਮ ਤਫਾਰੀਦੀਆਂ ਵੀ ਹੋਣਗੀਆਂ ਇਹ ਕੋਈ ਗਰੋਹ ਦੇ ਮੈਂਬਰ ਹੋਰ ਵੀ ਹੋ ਸਕਦੇ ਨੇ ਕਿ ਇਹ ਦੋਵੇਂ ਕੀ ਦੋ ਬੰਦੇ ਕੀ ਇਹ ਅੱਗੇ ਪੁੱਛਗਿੱਛ ਦਾ ਵਿਸ਼ਾ ਜੀ ਹੁਣ ਪੁੱਛਗਿੱਛ ਅੱਗੇ ਕਲੀਅਰ ਹੋਊਗਾ ਉਹਨਾਂ ਦੇ ਨਰਮਾਰਨਾਂ ਦੀ ਪੁੱਛਗਿੱਛ ਡਿਟੇਲਡ ਪੁੱਛਗਿੱਛ ਕੀਤੀ ਜਾਊਗੀ ਪੁੱਛਗਿੱਛ ਕੀਤੀ ਜਾਊਗੀ ਉਹ ਵੀ ਵੀਰੇ ਨਾਲ ਹੁਣ ਡਾਕਟਰ ਟੈਸਟ ਕਰਾਇਆ ਜਾ ਰਿਹਾ ਜੀ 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 ਸਰਵਨ ਸਿੰਘ ਐਸਐਚਓ ਗੁਰਮੀਤ ਸਿੰਘ ਜਿਹੜੇ ਪਿੱਛੇ ਕਿਹੇ ਲੁਕਾ ਕੁਆ ਕਰ ਰਹੇ ਵੀਰ ਜੀ ਟਾਈਰੋ ਟਾਈਰ ਰਣਜੀਤ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਜਿਹੜੇ ਹੈਗੇ ਨੇ